ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਗੱਲ ਕਾਫੀ ਸਮਾਂ ਪੁਰਾਣੀ ਆ। ਇੱਕ ਪਿੰਡ ਦੇ ਵਿੱਚ ਦੋ ਸਹੇਲੀਆਂ ਨੇ, ਜਿਹੜੀਆਂ ਕਿ ਬਚਪਨ ਤੋਂ ਹੀ ਇਕੱਠੀਆਂ ਪੜ੍ਹੀਆਂ। ਇੱਕ ਦਾ ਨਾਮ ਨਿੰਮੀ ਤੇ ਦੂਜੀ ਦਾ ਨਾਮ ਪ੍ਰੀਤ ਆ। ਨਿੰਮੀ ਦੇ ਪਾਪਾ ਜਿਹੜੇ ਪੜ੍ਹੇ ਲਿਖੇ ਸੀ ਤੇ ਪ੍ਰੀਤ ਸੀ ਜਿਹੜੀ ਉਹ ਇੱਕ ਛੋਟੇ ਜਿਹੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਪਿੰਡ ਦੇ ਵਿੱਚ ਪ੍ਰਾਇਮਰੀ ਤੱਕ ਦਾ ਹੀ ਸਕੂਲ ਸੀ। ਦੋਨੋਂ ਜਣੀਆਂ ਸਕੂਲ ਜਾਂਦੀਆਂ, ਇਕੱਠੀਆਂ ਹੀ ਸਕੂਲ ਦਾ ਕੰਮ ਕਰਦੀਆਂ, ਫਿਰ ਘਰ ਦੇ ਛੋਟੇ-ਛੋਟੇ ਕੰਮ ਕਰਦੀਆਂ। ਦੋਨਾਂ ਦਾ ਆਪਸ ਵਿੱਚ ਬੜਾ ਪਿਆਰ ਸੀ। ਸਕੂਲੋਂ ਆ ਕੇ ਵੀ ਤਕਰੀਬਨ ਦੋਨੋਂ ਉਹ ਇਕੱਠੀਆਂ ਰਹਿੰਦੀਆਂ। ਜਦੋਂ ਦੋਨੋਂ ਨੇ ਪੰਜਵੀਂ ਪਾਸ ਕਰ ਲਈ ਤਾਂ ਜਿਹੜੀ ਪ੍ਰੀਤ ਸੀ ਉਹਦੇ ਪਾਪਾ ਨੇ ਉਹਨੂੰ ਪੜ੍ਹਨੋਂ ਹਟਾ ਲਿਆ, ਕਿਉਂਕਿ ਉਹ ਕਹਿੰਦੇ ਕਿ ਪੁੱਤ ਮੇਰੇ 'ਚ ਇੰਨੀ ਹੈਸੀਅਤ ਹੈ ਨਹੀਂ ਕਿ ਮੈਂ ਤੇਰਾ ਨਾਲ ਦੇ ਕਿਸੇ ਸ਼ਹਿਰ ਦੇ ਵਿੱਚ ਦਾਖਲਾ ਕਰਵਾ ਸਕਾਂ, ਕਿਉਂਕਿ ਜੇ ਤੂੰ ਬੱਸਾਂ 'ਤੇ ਜਾਏ ਆਏਂਗੀ ਭਾੜਾ ਕਿਰਾਇਆ ਵੀ ਲੱਗਣਾ, ਫਿਰ ਫੀਸ ਵੀ ਭਰਨੀ ਆ। ਅਤੇ ਇਸ ਕਰਕੇ ਪ੍ਰੀਤ ਆ ਜਿਹੜੀ ਉਹਨੂੰ ਘਰ ਦੇ ਕੰਮਾਂ ਕਾਰਾਂ ਵਿੱਚ ਲਾ ਲਿਆ ਜਾਂਦਾ। ਪਰ ਨਿੰਮੀ ਦੇ ਪਾਪਾ ਸੀ ਜਿਹੜੇ ਉਹ ਪੜ੍ਹੇ ਲਿਖੇ ਸੀ ਅਤੇ ਨਿੰਮੀ ਆ ਜਿਹੜੀ ਉਹ ਨਾਲ ਦੇ ਸ਼ਹਿਰ ਵਿੱਚ ਇੱਕ ਸਕੂਲ ਦੇ ਵਿੱਚ ਦਾਖਲਾ ਲੈ ਲੈਂਦੀ ਆ। ਪਰ ਨਿੰਮੀ ਸੀ ਜਿਹੜੀ ਉਹਨੇ ਪ੍ਰੀਤ ਨਾਲੋਂ ਆਪਣੀ ਜਿਹੜੀ ਲਿਹਾਜ਼ ਸੀ, ਸਹੇਲਪੁਣਾ ਸੀ, ਉਹ ਤੋੜਿਆ ਨਹੀਂ ਸੀ। ਜਦੋਂ ਵੀ ਉਹ ਸਕੂਲੋਂ ਆਉਂਦੀ, ਆ ਕੇ ਪ੍ਰੀਤ ਨੂੰ ਜ਼ਰੂਰ ਮਿਲਣ ਜਾਂਦੀ। ਸਕੂਲ ਤੋਂ ਬਾਅਦ ਦੋਨੋਂ ਇਕੱਠੀਆਂ ਰਹਿੰਦੀਆਂ ਅਤੇ ਨਿੰਮੀ ਕਹਿ ਦਿੰਦੀ, ਪ੍ਰੀਤ ਮੇਰਾ ਜੀਅ ਕਰਦਾ ਸੀ ਕਿ ਤੂੰ ਵੀ ਪੜ੍ਹੇ। ਨਿੰਮੀ ਨੇ ਬਹੁਤ ਵਾਰ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ ਤੁਸੀਂ ਫੀਸ ਭਰ ਦਿਆ ਕਰੋ ਪ੍ਰੀਤ ਦੀ, ਮੈਂ ਆਪਦੇ ਨਾਲ ਪੜ੍ਹਨ ਲਾ ਲੈਂਦੀ ਹਾਂ। ਉਹਦੇ ਜ਼ਿਆਦਾ ਕਹਿਣ 'ਤੇ ਨਿੰਮੀ ਦੇ ਪਾਪਾ ਨੇ ਪ੍ਰੀਤ ਦੇ ਪਾਪਾ ਨਾਲ ਗੱਲ ਵੀ ਕੀਤੀ ਸੀ, ਪਰ ਉਹ ਕਹਿੰਦਾ ਕਿ ਨਹੀਂ, ਮੈਂ ਕਿੰਨੇ ਕੁ ਸਾਲ ਤੁਹਾਡੇ ਤੋਂ ਫੀਸ ਭਰਾਵਾਂਗਾ, ਵੀ ਜੱਟਾਂ ਜ਼ਿਮੀਂਦਾਰਾਂ ਦੀਆਂ ਕੁੜੀਆਂ ਤਾਂ ਇੰਨਾ ਕੁ ਪੜ੍ਹਦੀਆਂ ਨੇ, ਚੱਲ ਮੈਂ ਤਾਂ ਬਸ ਜਦੋਂ ਹੋਰ ਮੁਟਿਆਰ ਹੋਊਗੀ ਅਤੇ ਵਿਆਹ ਕੇ ਤੋਰ ਦੇਣਾ। ਚਲੋ ਭਾਈ ਸਮਾਂ ਗੁਜ਼ਰਦਾ ਗਿਆ। ਨਿੰਮੀ ਆ ਜਿਹੜੀ ਉਹਨੇ ਪਲੱਸ ਟੂ ਕਰ ਲਈ ਅਤੇ ਪਲੱਸ ਟੂ ਤੋਂ ਬਾਅਦ ਉਹ ਗ੍ਰੈਜੂਏਸ਼ਨ ਕਰਨ ਲੱਗ ਜਾਂਦੀ ਆ। ਅੱਜ ਹੋਰ ਸਵੇਰੇ ਹੋਰ, ਸਮਾਂ ਬਦਲਦਾ। ਭਾਵੇਂ ਕਿ ਨਿੰਮੀ ਅਤੇ ਪ੍ਰੀਤ ਆ ਜਿਹੜੀ ਉਹ ਇੱਕ ਦੂਜੇ ਨੂੰ ਭੁੱਲੀਆਂ ਨਹੀਂ ਸੀ, ਇੱਕ ਦੂਜੇ ਨੂੰ ਯਾਦ ਕਰਦੀਆਂ ਰਹਿੰਦੀਆਂ ਸੀ, ਪਰ ਜਿਵੇਂ ਕਿ ਪ੍ਰੀਤ ਦੇ ਪਰਿਵਾਰ ਦੇ ਹਾਲਾਤ ਸੀ, ਉਹ ਪ੍ਰੀਤ ਦਾ ਉੱਨੀ ਵੀਹ ਸਾਲ ਦੀ ਉਮਰ ਦੇ ਵਿੱਚ ਹੀ ਵਿਆਹ ਕਰ ਦਿੰਦੇ ਆ। ਚਲੋ ਪ੍ਰੀਤ ਤਾਂ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਅਤੇ ਜਦੋਂ ਗ੍ਰੈਜੂਏਸ਼ਨ ਕਰਦੀ ਆ ਨਿੰਮੀ, ਉਹਨੂੰ ਇੱਕ ਬਾਹਰਲੇ ਮੁੰਡੇ ਦਾ ਰਿਸ਼ਤਾ ਆਉਂਦਾ, ਕੈਨੇਡਾ ਤੋਂ ਆਇਆ ਸੀ ਮੁੰਡਾ। ਚਲੋ ਰਿਸ਼ਤਾ ਆਉਂਦਾ ਅਤੇ ਉਹਦੇ ਪਾਪਾ ਨੂੰ ਰਿਸ਼ਤਾ ਠੀਕ ਲੱਗਦਾ ਅਤੇ ਨਿੰਮੀ ਦਾ ਵਿਆਹ ਕਰ ਦਿੰਦੇ ਆ। ਪ੍ਰੀਤ ਆ ਜਿਹੜੀ ਉਹ ਨਿੰਮੀ ਦੇ ਵਿਆਹ 'ਚ ਆਉਂਦੀ ਆ ਅਤੇ ਰੱਜ ਕੇ ਉਹ ਗੱਲਾਂ ਕਰਦੀਆਂ। ਉਹ ਕਹਿੰਦੀਆਂ ਵੀ ਉਹ ਵੀ ਦਿਨ ਸੀ ਜਦੋਂ ਆਪਾਂ ਇੱਕ ਦੂਜੇ ਬਿਨਾਂ ਬਿੰਦ ਵੀ ਨਹੀਂ ਰਹਿੰਦੀਆਂ ਹੁੰਦੀਆਂ ਸੀ ਅਤੇ ਹੁਣ ਦੇਖ ਆਪਾਂ ਕਿੰਨੇ ਕਿੰਨੇ ਟਾਈਮ ਬਾਅਦ ਮਿਲਦੀਆਂ।
ਤੇ ਪ੍ਰੀਤ ਆ ਜਿਹੜੀ ਉਹ ਨਿੰਮੀ ਦੇ ਗਲ ਲੱਗ ਕੇ ਬਹੁਤ ਰੋਂਦੀ ਆ ਕਿ ਨਿੰਮੀ, ਹੁਣ ਤੂੰ ਸਹੁਰੇ ਘਰ ਚਲੀ ਜਾਏਂਗੀ, ਫਿਰ ਤੂੰ ਕੈਨੇਡਾ ਚਲੀ ਜਾਏਂਗੀ, ਵੀ ਆਪਾਂ ਤਾਂ ਕਦੇ ਵੀ ਨਹੀਂ ਮਿਲਣੀਆਂ। ਉਹ ਕਹਿੰਦੀ, ਲੈ ਹੈ ਕਮਲੀ, ਤੈਨੂੰ ਲੱਗਦਾ ਵੀ ਮੈਂ ਤੈਨੂੰ ਮਿਲੇ ਬਿਨਾਂ ਰਹੂੰਗੀ? ਕੋਈ ਨਾ, ਮੈਂ ਬਾਹਲਾ ਟਾਈਮ ਨਹੀਂ ਉੱਥੇ ਰਿਹਾ ਕਰਦੀ, ਮੈਂ ਇੱਕ ਸਾਲ ਬਾਅਦ ਗੇੜਾ ਜ਼ਰੂਰ ਮਾਰਿਆ ਕਰੂੰ, ਨਾਲੇ ਮੈਂ ਆਪਣੇ ਮਾਂ ਪਿਓ ਬਿਨਾਂ ਕਿਵੇਂ ਰਹਿ ਸਕਦੀ ਹਾਂ? ਚਲੋ, ਜੋ ਸੋਚਦੇ ਹਾਂ ਅਸੀਂ ਉਹ ਕਦੇ ਵੀ ਨਹੀਂ ਹੁੰਦਾ। ਨਿੰਮੀ ਆ ਜਿਹੜੀ ਉਹਦੇ ਵਿਆਹ ਤੋਂ ਛੇ ਕੁ ਮਹੀਨੇ ਬਾਅਦ ਕੈਨੇਡਾ ਦਾ ਜਹਾਜ਼ ਉਹ ਚੜ੍ਹ ਜਾਂਦੀ ਆ। ਕੈਨੇਡਾ ਦੀ ਜ਼ਿੰਦਗੀ ਦੇ ਵਿੱਚ ਮਤਲਬ ਬੰਦਾ ਇੰਨਾ ਉਲਝ ਜਾਂਦਾ ਜਾ ਕੇ ਉੱਥੇ ਕਿ ਉਹਨੂੰ ਦਿਨ ਆ ਜਿਹੜੇ ਉਹ ਪਤਾ ਹੀ ਨਹੀਂ ਲੱਗਦਾ ਕਿਵੇਂ ਬੀਤਦੇ ਆ। ਜਿਹੜੀ ਨਿੰਮੀ ਕਹਿੰਦੀ ਹੁੰਦੀ ਸੀ ਕਿ ਮੈਂ ਇੱਕ ਸਾਲ ਬਾਅਦ ਪੰਜਾਬ ਆਇਆ ਕਰੂੰਗੀ, ਅੱਜ ਉਹਨੂੰ ਛੇ ਸਾਲ ਹੋ ਜਾਂਦੇ ਆ ਕੈਨੇਡਾ ਗਈ ਨੂੰ ਤੇ ਉੱਥੋਂ ਇੱਕ ਵਾਰ ਵੀ ਵਾਪਸ ਨਹੀਂ ਮੁੜਿਆ ਜਾਂਦਾ। ਭਾਵੇਂ ਕਿ ਉਹਦਾ ਬਹੁਤ ਦਿਲ ਕਰਦਾ ਸੀ। ਥੋੜ੍ਹਾ ਜਿਹਾ ਸਮਾਂ ਬਦਲਿਆ, ਟੈਲੀਫੋਨ ਲੱਗ ਗਏ ਸੀ, ਉਹ ਟੈਲੀਫੋਨ 'ਤੇ ਹੀ ਆਪਣੇ ਮਾਂ ਪਿਓ ਨਾਲ ਗੱਲ ਕਰ ਲੈਂਦੀ ਸੀ। ਉਹਨੇ ਬਹੁਤ ਵਾਰ ਆਪਣੀ ਮਾਂ ਨਾਲ ਗੱਲ ਕੀਤੀ ਕਿ ਮੈਂ ਪ੍ਰੀਤ ਨਾਲ ਗੱਲ ਕਰਨਾ ਚਾਹੁੰਦੀ ਹਾਂ, ਤਾਂ ਉਹਦੀ ਮਾਂ ਕਹਿ ਦਿੰਦੀ ਕਿ ਪ੍ਰੀਤ ਕਦੇ ਆਈ ਹੀ ਨਹੀਂ, ਵੀ ਜਿਵੇਂ ਤੂੰ ਆਪਣੀ ਜ਼ਿੰਦਗੀ 'ਚ ਵਿਅਸਤ ਹੋ ਗਈ, ਉਹ ਵੀ ਹੋ ਗਈ। ਚਲੋ, ਬੱਚਿਆਂ ਵਾਲੇ ਹੋ ਜਾਂਦੇ ਆ ਜਦੋਂ ਕੁੜੀਆਂ ਬੱਚਿਆਂ ਵਾਲੀਆਂ ਹੋ ਗਈਆਂ, ਸਹੁਰਿਆਂ ਦੀ ਜ਼ਿੰਮੇਵਾਰੀ ਤੇ ਉਹਦੇ ਪੇਕਿਆਂ ਦੇ ਜੋ ਰਿਸ਼ਤੇ ਨਾਤੇ ਆ ਤੇ ਸਹੇਲ ਪੁਣੇ ਆ, ਉਹ ਛੁੱਟ ਜਾਂਦੇ ਆ। ਕਈ ਲੋਕ ਸਾਡੇ ਦਿਲ ਦੇ ਇੰਨੇ ਕਰੀਬ ਹੁੰਦੇ ਆ ਕਿ ਅਸੀਂ ਉਹਨਾਂ ਨੂੰ ਭੁੱਲ ਤਾਂ ਨਹੀਂ ਸਕਦੇ ਹੁੰਦੇ, ਪਰ ਉਹਨਾਂ ਤੋਂ ਦੂਰ ਰਹਿਣਾ ਸਾਡੀ ਮਜਬੂਰੀ ਹੁੰਦੀ ਆ। ਇਸੇ ਤਰ੍ਹਾਂ ਨਿੰਮੀ ਤੇ ਪ੍ਰੀਤ ਸੀ। ਪ੍ਰੀਤ ਵੀ ਬੜਾ ਨਿੰਮੀ ਨੂੰ ਯਾਦ ਕਰਦੀ। ਤੇ ਚਲੋ, ਅੱਜ ਹੋਰ ਸਵੇਰੇ ਹੋਰ। ਨਿੰਮੀ ਨੂੰ ਜਦੋਂ ਕੈਨੇਡਾ ਗਈ ਨੂੰ ਅੱਠ ਸਾਲ ਹੋ ਜਾਂਦੇ ਆ ਤੇ ਉਹ ਆ ਕੇ ਗੇੜਾ ਮਾਰਦੀ ਆ, ਪੰਜਾਬ ਆਉਂਦੀ ਆ। ਪੰਜਾਬ ਆ ਕੇ ਦੋ ਕੁ ਦਿਨ ਉਹ ਆਪਣੇ ਸਹੁਰੇ ਘਰ ਰਹਿੰਦੀ ਆ, ਉਸ ਤੋਂ ਬਾਅਦ ਉਹ ਆਪਣੇ ਪੇਕੇ ਘਰ ਆਉਂਦੀ ਆ। ਹੁਣ ਨਿੰਮੀ ਦੇ ਦੋ ਬੱਚੇ ਹੋ ਗਏ ਸੀ। ਉਹ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਘਰ ਆਉਂਦੀ ਆ, ਆਪਣਾ ਘਰ ਬਾਰ ਵੇਖਦੀ ਆ, ਆਂਢ ਗੁਆਂਢ ਵੇਖਦੀ ਆ। ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹਨੂੰ ਯਕੀਨ ਨਹੀਂ ਹੁੰਦਾ ਕਿ ਮੈਂ ਉਸੇ ਪਿੰਡ 'ਚ ਆ ਗਈ ਹਾਂ, ਕਿਉਂਕਿ ਪਿੰਡ ਆ ਜਿਹੜਾ ਉਹਦਾ ਮੁਹਾਂਦਰਾ ਬਦਲ ਚੁੱਕਿਆ ਸੀ। ਲੋਕ ਆ ਜਿਹੜੇ ਉਹ ਬਹੁਤ ਅੱਗੇ ਲੰਘ ਚੁੱਕੇ ਸੀ। ਪਹਿਲਾਂ ਜਿੱਥੇ ਕਿਸੇ ਕਿਸੇ ਘਰੇ ਟੈਲੀਫੋਨ ਹੁੰਦਾ ਸੀ, ਹੁਣ ਤਕਰੀਬਨ ਹਰ ਘਰੇ ਟੈਲੀਫੋਨ ਆ ਗਿਆ ਸੀ। ਕਾਰਾਂ ਸਕੂਟਰ ਵੀ ਆਮ ਹੋ ਗਏ ਸੀ। ਚਲੋ, ਤਰੱਕੀ ਕੀਤੀ ਸੀ ਜ਼ਮਾਨੇ ਨੇ। ਜਦੋਂ ਨਿੰਮੀ ਆਈ, ਜਿਵੇਂ ਉਹ ਆਪਣੇ ਮਾਂ ਪਿਓ ਨੂੰ ਵੇਖਦੀ ਆ ਹਨਾ, ਵੀ ਜਦੋਂ ਮੈਂ ਗਈ ਸੀ ਤੇ ਮੇਰੇ ਮਾਂ ਪਿਓ ਕਿਵੇਂ ਸੀ ਤੇ ਹੁਣ ਕਿਵੇਂ ਹੋ ਗਏ ਆ, ਗਲ ਲੱਗ ਕੇ ਰੋਂਦੀ ਆ, ਬਹੁਤ ਰੋਂਦੀ ਆ। ਗੱਲਾਂ ਕਰਦੀ ਆ ਆਪਣੇ ਬਚਪਨ ਦੀਆਂ, ਆਂਢ ਗੁਆਂਢ ਦੀਆਂ ਕੁੜੀਆਂ ਜੋ ਨਾਲ ਪੜ੍ਹਦੀਆਂ ਸੀ, ਸਭ ਨੂੰ ਯਾਦ ਕਰਦੀ ਆ। ਤੇ ਗੱਲਾਂ ਕਰਦੇ ਕਰਦੇ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਕਦੇ ਪ੍ਰੀਤੋ ਨਹੀਂ ਆਈ? ਤੇ ਉਹਦੀ ਮਾਂ ਜਿਹੜੀ ਉਹ ਚੁੱਪ ਕਰ ਜਾਂਦੀ ਆ, ਕਹਿੰਦੀ ਨਾ ਪੁੱਤ, ਮੈਨੂੰ ਤਾਂ ਨਹੀਂ ਮਿਲੀ। ਉਹ ਕਹਿੰਦੀ, ਮਾਂ, ਮੈਂ ਜਦੋਂ ਵੀ ਤੇਰੇ ਨਾਲ ਪ੍ਰੀਤੋ ਦੀ ਗੱਲ ਕਰਦੀ ਸੀ ਫੋਨ ਤੇ, ਤਾਂ ਵੀ ਤੂੰ ਗੱਲ ਟਾਲ ਜਾਂਦੀ ਸੀ, ਅੱਜ ਵੀ ਤੂੰ ਗੱਲ ਨਹੀਂ ਕਰ ਰਹੀ ਪ੍ਰੀਤੋ ਦੀ। ਕਹਿੰਦੀ, ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਬਸ ਆਈ ਨਹੀਂ, ਕਹਿੰਦੀ ਵਿਚਾਰੀ ਮਿਲੀ ਨਹੀਂ ਕਦੇ। ਚਲੋ, ਐਂ ਗੱਲਾਂ ਕਰਦੇ ਕਰਦੇ ਉਹ ਸੌਂ ਜਾਂਦੀਆਂ ਤੇ ਅਗਲੇ ਦਿਨ ਸਵੇਰੇ ਜਦੋਂ ਨਿੰਮੀ ਉੱਠਦੀ ਆ ਤੇ ਉਹ ਵੇਖਦੀ ਆ ਵੀ ਉਹਦੇ ਬੱਚੇ ਆ ਜਿਹੜੇ ਉਹ ਉੱਠ ਕੇ ਗਲੀ 'ਚ ਚਲੇ ਜਾਂਦੇ ਆ, ਕਿਉਂਕਿ ਗਲੀ 'ਚ ਬਹੁਤ ਸਾਰੇ ਬੱਚੇ ਖੇਡ ਰਹੇ ਹੁੰਦੇ ਆ। ਉਹ ਉੱਠ ਕੇ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਤੇਰੇ ਦੋਹਤਾ ਦੋਹਤੀ? ਉਹ ਕਹਿੰਦੀ, ਉਹ ਤਾਂ ਕਦੋਂ ਦੇ ਉੱਠੇ ਆ, ਤੂੰ ਹੀ ਨਹੀਂ ਸੀ ਉੱਠੀ, ਤੇ ਉਹ ਤਾਂ ਕਹਿੰਦੀ ਬੱਚੇ ਗਲੀ 'ਚ ਰੌਲਾ ਪਾ ਰਹੇ ਸੀ, ਉੱਧਰ ਵਗ ਗਏ, ਕਹਿੰਦੀ ਉਹਨਾਂ ਨਾਲ ਹੀ ਖੇਡੀ ਜਾਂਦੇ ਆ।
ਉਹ ਕਹਿੰਦੀ ਚੱਲ ਵਧੀਆ, ਇੱਥੋਂ ਦਾ ਮਾਹੌਲ ਵਧੀਆ ਪੰਜਾਬ ਦਾ, ਹਨਾ, ਖੁੱਲ੍ਹਾ ਡੁੱਲ੍ਹਾ। ਚਲੋ ਆਪਣੇ ਬੱਚਿਆਂ ਦੇ ਪਿੱਛੇ ਉਹਨਾਂ ਨੂੰ ਦੇਖਣ ਆ ਜਾਂਦੀ ਆ, ਕਿਉਂਕਿ ਫਿਰ ਵੀ ਉਹਨਾਂ ਨੂੰ ਬੇਇਤਬਾਰੀ ਜਿਹੀ ਹੋ ਗਈ ਵੀ ਕਿਤੇ ਬੱਚੇ ਇੱਧਰ ਉੱਧਰ ਨਾ ਚਲੇ ਜਾਣ, ਵੀ ਪਹਿਲੀ ਵਾਰ ਆਏ ਆ। ਜਦੋਂ ਉਹ ਆਉਂਦੀ ਆ ਤੇ ਬੱਚੇ ਆ ਜਿਹੜੇ ਉਹਦੇ, ਉਹ ਬੱਚਿਆਂ ਨਾਲ ਖੇਡ ਰਹੇ ਹੁੰਦੇ ਆ। ਸਾਰੇ ਬੱਚੇ ਪੂਰੇ ਉੱਥੇ ਨਾ ਇੱਕ ਚੌਂਕੜੀ ਜਿਹੀ ਬਣੀ ਹੁੰਦੀ ਆ, ਥੜਾ ਜਿਹਾ, ਉਹਦੇ 'ਤੇ ਖੇਡ ਰਹੇ ਹੁੰਦੇ ਆ। ਉਹ ਆਪਣੇ ਬੱਚਿਆਂ ਨੂੰ ਉਹਨਾਂ ਨਾਲ ਖੇਡਦੇ ਵੇਖ ਕੇ ਬਹੁਤ ਖੁਸ਼ ਹੁੰਦੀ ਆ। ਉਹ ਇੱਕ ਚੀਜ਼ ਵੇਖਦੀ ਆ ਕਿ ਸਾਰੇ ਬੱਚੇ ਆ ਜਿਹੜੇ ਉਹ ਖੇਡ ਰਹੇ ਹੁੰਦੇ ਆ, ਪਰ ਇੱਕ ਛੋਟੀ ਜਿਹੀ ਕੁੜੀ ਜਿਹਦੇ ਸਿਰ 'ਤੇ ਗੋਹੇ ਦਾ ਬੱਠਲ ਚੁੱਕਿਆ ਹੁੰਦਾ, ਉਹ ਨਾ ਗੋਹੇ ਦਾ ਬੱਠਲ ਸੁੱਟ ਕੇ ਆ ਕੇ ਉਹਨਾਂ ਨੂੰ ਇੱਕ ਪਾਸੇ ਖੜ੍ਹ ਕੇ ਵੇਖ ਰਹੀ ਹੁੰਦੀ ਆ। ਜਿਹੜੀ ਨਿੰਮੀ ਆ, ਉਹ ਉਸ ਕੁੜੀ ਵੱਲ ਵੇਖਦੀ ਆ ਅਤੇ ਕਿੰਨਾ ਟਾਈਮ ਵੇਖਦੀ ਰਹਿੰਦੀ ਆ ਅਤੇ ਮੁੜ ਕੇ ਉਹਦੇ ਕੋਲ ਜਾਂਦੀ ਆ। ਜਦੋਂ ਉਹ ਉਹਨੂੰ ਬੁਲਾਉਣ ਲੱਗਦੀ ਆ ਤਾਂ ਉਹ ਕੁੜੀ ਭੱਜ ਕੇ ਅੰਦਰ, ਘਰ ਦੇ ਅੰਦਰ ਚਲੀ ਜਾਂਦੀ ਆ ਅਤੇ ਨਿੰਮੀ ਆ ਜਿਹੜੀ, ਉਹਦਾ ਮਨ ਆ ਥੋੜ੍ਹਾ ਜਿਹਾ ਨਾ ਉਹ ਹੋ ਜਾਂਦਾ, ਉਦਾਸ ਜਿਹੇ ਹੋ ਜਾਂਦਾ ਵੀ ਇਹ ਕੌਣ ਕੁੜੀ ਆ, ਵੀ ਇਹ ਤਾਂ ਹੈ ਨਾ ਵੀ ਬੱਠਲ ਗੋਹੇ ਦਾ ਚੱਕੀ ਇੰਨੀ ਛੋਟੀ ਉਮਰ ਦੇ ਵਿੱਚ। ਚਲੋ ਉੱਥੇ ਖੜ੍ਹ ਕੇ ਇੰਤਜ਼ਾਰ ਕਰਦੀ ਆ। ਜਦੋਂ ਉਹ ਗਲੀ ਚੋਂ ਕੁੜੀ ਫੇਰ ਆਉਂਦੀ ਆ ਮੁੜ ਕੇ, ਗੋਹੇ ਦਾ ਬੱਠਲ ਉਹਦੇ ਸਿਰ 'ਤੇ ਹੁੰਦਾ। ਚਲ ਉਹ ਉਦੋਂ ਤਾਂ ਨਹੀਂ ਬੁਲਾਉਂਦੀ ਉਹਨੂੰ ਨਿੰਮੀ। ਜਦੋਂ ਉਹ ਲੰਘ ਜਾਂਦੀ ਆ ਅਤੇ ਉਸ ਤੋਂ ਬਾਅਦ ਰੂੜੀ 'ਤੇ ਗੋਹਾ ਸਿੱਟ ਕੇ ਵਾਪਸ ਆਉਂਦੀ ਆ ਅਤੇ ਨਿੰਮੀ ਉਹਨੂੰ ਖੜ੍ਹਾ ਲੈਂਦੀ ਆ। ਉਹ ਕੁੜੀ ਜਾਣ ਲੱਗਦੀ ਆ ਅਤੇ ਉਹਦੇ ਹੱਥ ਫੜ ਲੈਂਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਮੇਰਾ ਹੱਥ ਛੱਡ ਦਿਓ, ਮੇਰੇ ਹੱਥ 'ਤੇ ਗੋਹਾ ਲੱਗਿਆ, ਤੁਹਾਡੇ ਕੱਪੜੇ ਲਿੱਬੜ ਜਾਣਗੇ। ਉਹ ਕਹਿੰਦੀ ਕੋਈ ਨਾ ਪੁੱਤ, ਪਰ ਕਹਿੰਦੀ ਤੂੰ ਮੈਨੂੰ ਐਂ ਦੱਸ ਤੇਰਾ ਕੀ ਨਾਮ ਆ? ਉਹ ਕਹਿੰਦੀ ਮੇਰਾ ਨਾਮ ਰਾਣੋ ਆ। ਅੱਛਾ, ਤੂੰ ਕਿਹਦੀ ਕੁੜੀ ਆ? ਅਤੇ ਉਹਦੀਆਂ ਨਾ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਹੱਥ ਛੁਡਾ ਕੇ ਭੱਜ ਜਾਂਦੀ ਆ। ਜਦੋਂ ਉਹ ਭੱਜ ਜਾਂਦੀ ਆ ਅਤੇ ਨਿੰਮੀ ਦੇ ਨਾ ਮਤਲਬ ਹੌਲ ਜਿਹਾ ਪੈਂਦਾ। ਚਲੋ ਉਹ ਆਪਣੇ ਬੱਚਿਆਂ ਨੂੰ ਕਹਿ ਕੇ, ਦੂਜੇ ਬੱਚੇ ਜਿਹੜੇ ਖੇਡ ਰਹੇ ਹੁੰਦੇ ਆ, ਵੀ ਇਹਨਾਂ ਦਾ ਧਿਆਨ ਰੱਖਿਓ, ਵਾਪਸ ਘਰ ਆ ਜਾਂਦੀ ਆ। ਅਤੇ ਘਰ ਆ ਕੇ ਉਹ ਆਪਣੀ ਮਾਂ ਨੂੰ ਕਹਿੰਦੀ ਕਿ ਮਾਂ, ਗਲੀ ਦੇ ਵਿੱਚ ਜਿਵੇਂ ਬੱਚੇ ਖੇਡ ਰਹੇ ਸੀ ਹੈ ਨਾ, ਕਹਿੰਦੀ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਪਰ ਮੈਂ ਤੈਨੂੰ ਇੱਕ ਗੱਲ ਪੁੱਛਣੀ ਆ। ਇੱਕ ਨਾ ਕੁੜੀ ਸੀਗੀ ਦਸ ਬਾਰਾਂ ਸਾਲ ਦੀ ਅਤੇ ਸਿਰ 'ਤੇ ਗੋਹੇ ਦਾ ਬੱਠਲ ਚੱਕਿਆ ਸੀ ਅਤੇ ਵੀ ਮੈਂ ਉਹਨੂੰ ਦੋ ਵਾਰ ਬੁਲਾਇਆ, ਉਹ ਬੋਲੀ ਨਹੀਂ। ਚੱਲ ਭਈ ਉਹ ਕਹਿੰਦੀ ਹੈ ਕਿ ਅੱਛਾ, ਤੂੰ ਰਾਣੋ ਦੀ ਗੱਲ ਕਰਦੀ ਹੋਵੇਂਗੀ। ਕਹਿੰਦੀ ਹਾਂ ਮਾਂ, ਨਾਂ ਤਾਂ ਮੈਂ ਪੁੱਛ ਲਿਆ ਉਹਦਾ ਰਾਣੋ ਹੀ ਆ, ਵੀ ਕੌਣ ਹੈ ਉਹ? ਅਤੇ ਉਹ ਕਹਿੰਦੀ ਕਿ ਰਾਣੋ ਦੱਸਾਂ ਫਿਰ ਕੌਣ ਆ, ਚੱਲ ਕਹਿੰਦੀ ਆ ਜਾ ਬਹਿ ਜਾ। ਚੱਲ ਭਈ ਉਹਨੂੰ ਕੋਲ ਬਿਠਾ ਲੈਂਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਤੈਨੂੰ ਮੈਂ ਬਹੁਤ ਗੱਲਾਂ ਨਹੀਂ ਦੱਸੀਆਂ, ਮੈਂ ਚਲੋ ਕਈ ਵਾਰੀ ਹੈ ਨਾ ਇਹ ਨਹੀਂ ਸੀ ਵੀ ਮੈਂ ਸੋਚਿਆ ਸੀ ਤੈਨੂੰ ਦੱਸਾਂ, ਪਰ ਮੈਂ ਕੁਝ ਸੋਚ ਕੇ ਨਹੀਂ ਦੱਸੀਆਂ। ਜਿਹੜੀ ਇਹ ਰਾਣੋ ਆ ਨਾ, ਇਹ ਤਾਂ ਤੇਰੀ ਸਹੇਲੀ ਪ੍ਰੀਤੋ ਦੀ ਕੁੜੀ ਆ। ਉਹ ਕਹਿੰਦੀ ਅੱਛਾ ਮਾਂ, ਕਹਿੰਦੀ ਉਹਦੀ ਇਹ ਹਾਲਤ ਤੇ ਇੱਥੇ ਕਿਵੇਂ? ਉਹ ਕਹਿੰਦੀ ਕਿ ਨਿੰਮੀ, ਤੂੰ ਤਾਂ ਕੈਨੇਡਾ ਚਲੀ ਗਈ। ਕਹਿੰਦੀ ਜਿਹੜੀ ਪ੍ਰੀਤੋ ਸੀ ਨਾ ਵਿਚਾਰੀ, ਗਰੀਬੀ ਦੀ ਮਾਰ ਸੀ ਉਹਨਾਂ ਦੇ ਘਰੇ ਅਤੇ ਉਹਦੀ ਸੱਸ ਬਹੁਤ ਭੈੜੀ ਸੀ, ਸਾਰਾ ਦਿਨ ਉਹ ਤੋਂ ਕੰਮ ਕਰਾਈ ਜਾਂਦੀ ਰਹਿੰਦੀ, ਖਾਣ ਪੀਣ ਨੂੰ ਓਨਾ ਦਿੰਦੀ ਨਾ। ਕਈ ਵਾਰ ਪ੍ਰੀਤੋ ਗੁੱਸੇ ਹੋ ਕੇ ਇੱਥੇ ਆਈ ਸੀ, ਫਿਰ ਕਹਿੰਦੀ ਘਰ ਦੇ ਤੋਰ ਦਿੰਦੇ ਸੀ। ਕਹਿੰਦੀ ਆਖਰ ਨੂੰ ਉਹਨੂੰ ਨਾ ਚੰਦਰੀ ਬਿਮਾਰੀ ਹੋ ਗਈ, ਉਹਦੇ ਵਿੱਚ ਬੱਚੇਦਾਨੀ ਦੀ ਰਸੌਲੀ ਸੀ, ਇਲਾਜ ਕਰਾਇਆ ਨਾ, ਉਵੇਂ ਤੁਰੀ ਫਿਰਦੀ ਰਹੀ ਅਤੇ ਕੈਂਸਰ ਬਣ ਗਿਆ। ਕੈਂਸਰ ਤੋਂ ਬਾਅਦ ਡਾਕਟਰ ਨੇ ਕਹਿ ਤਾ ਵੀ ਭਾਈ ਇਹ ਪੰਜ ਚਾਰ ਸਾਲ ਹੀ ਕੱਟੂਗੀ, ਵੀ ਨਾ ਤਾਂ ਇਹਦਾ ਆਪਰੇਸ਼ਨ ਹੁੰਦਾ ਅਤੇ ਵੀ ਪੰਜ ਚਾਰ ਸਾਲ ਆ ਜਿਹੜੇ ਤੁਸੀਂ ਵੀ ਇਹਦਾ ਇਲਾਜ ਕੋਈ ਕਰਾ ਸਕਦੇ ਹੋ ਤਾਂ, ਵੀ ਨਹੀਂ ਇਹ ਵੱਧ ਤੋਂ ਵੱਧ ਦੋ ਤਿੰਨ ਸਾਲ ਕੱਟੂ। ਚੱਲ ਕਹਿੰਦੀ ਉਹਦੇ ਘਰ ਵਾਲਾ ਸੀ, ਉਹਨੂੰ ਪਤਾ ਸੀ ਵੀ ਤਿੰਨ ਜਵਾਕ ਹੋ ਗਏ ਸੀ, ਦੋ ਕੁੜੀਆਂ ਤੇ ਇੱਕ ਮੁੰਡਾ ਸੀ, ਵੀ ਇਹ ਤਿੰਨ ਜਵਾਕਾਂ ਨੂੰ ਹਨਾ ਛੱਡ ਕੇ ਜਾਊਗੀ ਤੇ ਮੈਂ ਕਿਵੇਂ ਸੰਭਾਲੂੰਗਾ। ਚੱਲ ਕਰ ਕਰਾ ਕੇ ਕਿਸੇ ਤੋਂ ਪੈਸੇ ਇਕੱਠੇ ਕਰ ਕੁਰ ਕੇ ਉਹਦਾ ਇਲਾਜ ਕਰਾਉਂਦਾ ਰਿਹਾ, ਪਰ ਆਖਰ ਨੂੰ ਸੱਤ ਅੱਠ ਸਾਲਾਂ ਬਾਅਦ ਉਹ ਇਸ ਦੁਨੀਆ ਤੋਂ ਵਿਦਾ ਲੈ ਗਈ। ਜਦੋਂ ਤੂੰ ਗਈ ਆ ਕੈਨੇਡਾ, ਉਦੋਂ ਉਹ ਬਿਮਾਰ ਸੀ। ਮੇਰਾ ਬਹੁਤ ਜੀਅ ਕਰਦਾ ਹੁੰਦਾ ਸੀ ਕਿ ਮੈਂ ਤੇਰੇ ਨਾਲ ਗੱਲ ਕਰਾਵਾਂ, ਪਰ ਉਹ ਕਦੇ ਆਈ ਨਹੀਂ ਸੀ। ਪਹਿਲਾਂ ਆਪਣੇ ਫੋਨ ਵੀ ਨਹੀਂ ਸੀ ਜਦੋਂ ਆਪਾਂ ਫੋਨ ਲਵਾਇਆ, ਤੇ ਜਦੋਂ ਉਹਦੀ ਮੌਤ ਹੋਈ ਆ, ਮੇਰਾ ਜੀਅ ਕਰਦਾ ਸੀ ਵੀ ਮੈਂ ਤੈਨੂੰ ਦੱਸ ਦਿਆਂ, ਪਰ ਕਹਿੰਦੀ ਮੈਨੂੰ ਪਤਾ ਸੀ ਵੀ ਤੂੰ ਟੁੱਟ ਜਾਏਗੀ। ਭਾਵੇਂ ਊਂ ਚੱਲ ਤੁਸੀਂ ਦੂਰ ਦੂਰ ਸੀ, ਪਰ ਤੇਰੇ ਮਨ ਨੂੰ ਇਹ ਤਾਂ ਸੀ ਵੀ ਉਹ ਜਿਉਂਦੀ ਆ, ਵੀ ਤੇਰੀ ਜਿਵੇਂ ਉਹਦੇ ਨਾਲ ਦੋਸਤੀ ਸੀ। ਤੇ ਕਹਿੰਦੀ ਉਸ ਤੋਂ ਬਾਅਦ ਚਲੋ ਜਦੋਂ ਪਹਿਲਾਂ ਨਹੀਂ ਸੀ ਕਹਿੰਦੀ ਸੱਸ ਉਹਨੂੰ ਸਿਆਣਦੀ, ਜਵਾਕਾਂ ਨੂੰ ਕਿੱਥੋਂ ਸਿਆਣਨਾ ਸੀ। ਜਦੋਂ ਕਹਿੰਦੀ ਅਸੀਂ ਪ੍ਰੀਤੋ ਦੇ ਸੰਸਕਾਰ ਤੇ ਗਏ ਤੇ ਉਹਦੀ ਸੱਸ ਨਹੋਰੇ ਦੇ ਦੇ ਰੋਂਦੀ ਸੀ ਵੀ ਜੇ ਤੂੰ ਮਰਨਾ ਹੀ ਸੀ ਉਦੋਂ ਦੀ ਮਰ ਜਾਂਦੀ, ਮੈਂ ਆਪਦੇ ਪੁੱਤ ਨੂੰ ਦੂਜੀ ਵਾਰ ਤਾਂ ਵਿਆਹ ਲੈਂਦੀ, ਆਹ ਤਿੰਨ ਜਿਹੜੇ ਪੱਥਰ ਵਰਗੇ ਸੁੱਟ ਗਈ, ਇਹਨਾਂ ਦਾ ਮੈਂ ਕੀ ਕਰੂੰਗੀ, ਹੁਣ ਨਾ ਮੇਰਾ ਪੁੱਤ ਉੱਧਰ ਦਾ ਨਾ ਉੱਧਰ ਦਾ, ਤਿੰਨ ਜਵਾਕਾਂ ਦੇ ਪਿਓ ਨੂੰ ਕਿਹਨੇ ਆਪਦੀ ਧੀ ਦੇਣੀ ਆ। ਇਸ ਤਰ੍ਹਾਂ ਮਿਹਣੇ ਦੇ ਦੇ ਉਹ ਰੋ ਰਹੀ ਸੀ। ਕਹਿੰਦੀ ਸਾਫ਼ ਝਲਕਦਾ ਸੀ ਵੀ ਉਹ ਆਪਣੀ ਨੂੰਹ ਨੂੰ ਨਹੀਂ, ਆਪਣੇ ਮਤਲਬ ਪੋਤੀਆਂ ਤੇ ਪੋਤੇ ਨੂੰ ਪਾਲਣ ਦੇ ਤੇ ਆਪਦੇ ਪੁੱਤ ਦੇ ਮਤਲਬ ਘਰ ਬੰਨਣ ਨੂੰ ਲੈ ਕੇ ਉਹ ਗੱਲਾਂ ਸੁਣਾ ਰਹੀ ਸੀ। ਕਹਿੰਦੀ ਵੀ ਸਾਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ। ਚੱਲ ਕਹਿੰਦੀ ਫਿਰ ਪ੍ਰੀਤੋ ਦੀ ਮਾਂ ਕਹਿੰਦੀ ਆਪਦੇ ਦੋਹਤੇ ਦੋਹਤੀਆਂ ਨੂੰ ਭੋਗ ਤੋਂ ਬਾਅਦ ਨਾਲ ਲੈ ਆਈ। ਵੱਡੀ ਕੁੜੀ ਤੇ ਕਹਿੰਦੀ ਮੁੰਡਾ ਸੀ ਜਿਹੜਾ, ਉਹ ਉਹਨਾਂ ਨੇ ਤਾਂ ਜੀਅ ਨਹੀਂ ਲਾਇਆ, ਇਹ ਕੁੜੀ ਕਹਿੰਦੀ ਇੱਥੇ ਰਹਿ ਪਈ। ਚੱਲ ਕਹਿੰਦੀ ਉਹਨਾਂ ਨੂੰ ਉਹਦਾ ਪਿਓ ਲੈ ਗਿਆ। ਨਾਲੇ ਕਹਿੰਦੀ ਵੱਡੀ ਕੁੜੀ ਸੀ ਜਿਹੜੀ ਉਹ ਵੱਡੀ ਆ, ਜ਼ਿਆਦਾ ਵੱਡੀ ਆ, ਤੇ ਉਹ ਸਕੂਲੋਂ ਆ ਕੇ ਘਰ ਦਾ ਕੰਮ ਕੁੰਮ ਵੀ ਕਰਦੀ ਆ। ਵੀ ਉਹਦਾ ਪਿਓ ਕਹਿੰਦਾ ਚੱਲ ਮੈਨੂੰ ਰੋਟੀ ਦਾ ਸੁੱਖ ਹੋ ਜੂ, ਵੀ ਮੇਰੀ ਮਾਂ ਤੋਂ ਤਾਂ ਹੁਣ ਰੋਟੀ ਪੱਕਦੀ ਨਹੀਂ। ਵੀ ਮੁੰਡਾ ਤੇ ਕੁੜੀ ਉੱਥੇ ਰਹਿੰਦੇ ਆ ਤੇ ਇਹ ਜਿਹੜੀ ਵਿਚਾਲੜੀ ਕੁੜੀ ਆ ਇਹ ਇੱਥੇ ਰਹਿੰਦੀ ਹੈਗੀ। ਤੇ ਇੱਥੇ ਹੁਣ ਪ੍ਰੀਤੋ ਦੀ ਮਾਂ ਤੋਂ ਤਾਂ ਕੰਮ ਹੁੰਦਾ ਨਹੀਂ, ਮੰਜੇ ਤੇ ਬੈਠੀ ਆ, ਤੇ ਉਹਦੀ ਮਾਮੀ ਸਾਰਾ ਦਿਨ ਇਹ ਤੋਂ ਕੰਮ ਕਰਾਉਂਦੀ ਆ। ਵੀ ਸਾਰਾ ਦਿਨ ਗੋਹਾ ਕੂੜਾ ਕਰ ਲਿਆ, ਕੱਪੜੇ ਧੋ ਲਏ, ਬੌਕਰ ਮਾਰ ਲਈ, ਭਾਂਡੇ ਮਾਂਜ ਲਏ, ਰੋਟੀ ਪਕਾਤੀ, ਵੀ ਆਪ ਤਾਂ ਉਹ ਕੁਛ ਨਹੀਂ ਕਰਦੀ। ਵੀ ਹੁਣ ਪ੍ਰੀਤੋ ਦੀ ਮਾਂ ਉਦੋਂ ਵੀ ਭੁੱਜਦੀ ਆ ਉਹਨੂੰ ਦੇਖ ਦੇਖ ਕੇ। ਤੇ ਕੁੜੀ ਆ ਜਿਹੜੀ ਇਹਦੀ ਮਾਮੀ ਇਹਨੂੰ ਕੁੱਟਦੀ ਮਾਰਦੀ ਆ। ਵੀਹ ਵਾਰੀ ਕਹਿੰਦੀ ਪੰਚਾਇਤ ਨੇ ਇਕੱਠੀ ਹੋ ਕੇ ਇਹਨੂੰ ਸਮਝਾਤਾ ਵੀ ਤੂੰ ਐਂ ਨਾ ਕਰਿਆ ਕਰ, ਪਰ ਕਹਿੰਦੀ ਹਟਦੀ ਨਹੀਂ। ਜੇ ਕਹਿੰਦੀ ਕੁੜੀ ਤੋਂ ਕੋਈ ਗਲਤੀ ਹੋ ਜੇ ਉਹਨੂੰ ਥਾਪਿਆਂ ਨਾਲ ਕੁੱਟਦੀ ਆ ਤੇ ਕੰਮ ਕਰਾਉਂਦੀ ਆ ਸਾਰਾ ਦਿਨ। ਵੀ ਹੁਣ ਪ੍ਰੀਤੋ ਦੇ ਮਨ ਦੇ ਵਿੱਚ ਨਾ, ਇਹਦੇ ਰਾਣੋ ਦੇ ਮਨ ਦੇ ਵਿੱਚ ਡਰ ਹੀ ਬੈਠ ਗਿਆ ਵੀ ਜੇ ਮੈਂ ਕਿਸੇ ਨਾਲ ਬਾਹਰ ਬੋਲੂੰਗੀ, ਗੱਲਾਂ ਕਰੂੰਗੀ ਜਾਂ ਖੇਡਣ ਲੱਗ ਜੂੰਗੀ ਤਾਂ ਮੇਰੀ ਮਾਮੀ ਮੈਨੂੰ ਮਾਰੂਗੀ, ਤਾਂ ਹੀ ਉਹ ਤੈਥੋਂ ਡਰਦੀ ਭੱਜ ਗਈ।
ਜਦੋਂ ਉਹਨੇ ਇੰਨੀਆਂ ਗੱਲਾਂ ਦੱਸੀਆਂ ਤਾਂ ਨਿੰਮੀ ਸੀ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਣ ਲੱਗ ਗਏ। ਉੱਚੀ ਉੱਚੀ ਉਹ ਰੋਣ ਲੱਗ ਜਾਂਦੀ ਆ। ਉਹਨੂੰ ਰੋਂਦੀ ਸੁਣ ਕੇ ਉਹਦੀ ਭਰਜਾਈ ਬਾਹਰ ਆਉਂਦੀ ਆ ਤੇ ਆਂਢ ਗੁਆਂਢ ਵਾਲੇ ਵੀ ਦੇਖਦੇ ਆ ਵੀ ਕੌਣ ਰੋਈ ਜਾਂਦਾ। ਆਂਢਣਾ ਗੁਆਂਢਣਾ ਵੀ ਦੋ ਆ ਜਾਂਦੀਆਂ ਤੇ ਉਹ ਭੱਜ ਕੇ ਕਹਿੰਦੀਆਂ, ਕੁੜੇ ਲੈ ਨਿੰਮੀ ਆਈ ਆ, ਇਹਨੂੰ ਕੀ ਹੋਇਆ, ਰੋਂਦੀ ਕਿਉਂ ਆ? ਤੇ ਉਹਦੀ ਮਾਂ ਦੱਸਣ ਲੱਗ ਜਾਂਦੀ ਆ ਵੀ ਮੈਂ ਤਾਂ ਇਹਦੇ ਕੋਲੇ ਪ੍ਰੀਤੋ ਦੀ ਗੱਲ ਕਰ ਬੈਠੀ, ਵੀ ਇਹ ਤਾਂ ਤਾਂ ਰੋਂਦੀ ਆ। ਬੜਾ ਉਹ ਸਭ ਚਾਚੀਆਂ ਤਾਈਆਂ ਦੇ ਗਲ ਲੱਗ ਲੱਗ ਕੇ ਰੋਂਦੀ ਆ ਤੇ ਉਹ ਸੋਚਦੀ ਆ ਵੀ ਮੈਂ ਇਹਨੂੰ ਲੈ ਕੇ ਜਾਊਂ, ਆਪਦੇ ਨਾਲ ਲੈ ਕੇ ਜਾਊਂ, ਜਿਵੇਂ ਮਰਜ਼ੀ ਕਰਾਂ। ਚੱਲ ਭਈ ਉਹ ਰੋਟੀ ਪਾਣੀ ਖਾਂਦੀ ਆ, ਔਖੀ ਸੌਖੀ ਰੋਟੀ ਪਾਣੀ ਖਾਣ ਤੋਂ ਬਾਅਦ ਉਹ ਪ੍ਰੀਤੋ ਕੇ ਘਰ ਚਲੀ ਜਾਂਦੀ ਆ। ਪ੍ਰੀਤੋ ਦੀ ਮਾਂ ਜਿਹੜੀ ਮੰਜੇ ਤੇ ਬੈਠੀ ਹੁੰਦੀ ਆ, ਇੰਨਾ ਦੀਂਹਦਾ ਨਹੀਂ ਹੁੰਦਾ, ਭੱਜ ਕੇ ਉਹਨੂੰ ਮਿਲਦੀ ਆ। ਚੱਲ ਪ੍ਰੀਤੋ ਦੀ ਭਰਜਾਈ ਨੂੰ ਮਿਲਦੀ ਆ ਤੇ ਪ੍ਰੀਤੋ ਦੀ ਧੀ ਆ ਜਿਹੜੀ ਵਿਚਾਰੀ, ਉਹ ਕੱਪੜੇ ਧੋ ਰਹੀ ਹੁੰਦੀ ਆ ਤੇ ਉਹਦੀ ਜਿਹੜੀ ਮਾਮੀ ਹੁੰਦੀ ਆ ਉਹ ਅੰਦਰ ਹੁੰਦੀ ਆ। ਚੱਲ ਉਹਦੀ ਮਾਮੀ ਨੇ ਤਾਂ ਕੀ ਚੱਜ ਨਾਲ ਬੁਲਾਉਣਾ ਸੀ ਨਿੰਮੀ ਨੂੰ, ਹਾਲ ਚਾਲ ਜਿਹਾ ਪੁੱਛ ਕੇ ਅੰਦਰ ਵੜ ਜਾਂਦੀ ਆ। ਤੇ ਫਿਰ ਜਿਹੜੀ ਰਾਣੋ ਦੀ ਨਾਨੀ ਹੁੰਦੀ ਆ, ਪ੍ਰੀਤੋ ਦੀ ਮਾਂ, ਉਹ ਉਹਨੂੰ ਆਵਾਜ਼ ਮਾਰਦੀ ਆ ਵੀ ਪੁੱਤ ਤੇਰੀ ਮਾਸੀ ਆ ਇਹ, ਇਹਦੇ ਵਾਸਤੇ ਚਾਹ ਬਣਾ ਕੇ ਲਿਆ। ਨਿੰਮੀ ਕਹਿੰਦੀ ਕਿ ਨਹੀਂ ਤਾਈ, ਮੈਂ ਚਾਹ ਨਹੀਂ ਪੀਣੀ ਹੈਗੀ ਗੀ। ਕੋਈ ਨਾ, ਕਹਿੰਦੀ ਕੁੜੀ ਨੂੰ ਕਰ ਲੈਣ ਦੇ ਕੰਮ। ਤੇ ਚੱਲ ਭਈ ਉਹਦੀ ਮਾਂ ਬਹੁਤ ਦੁੱਖ ਸੁੱਖ ਕਰਦੀ ਆ। ਉਹ ਕਹਿੰਦੀ ਕਿ ਵੀ ਮੈਨੂੰ ਕੀ ਪਤਾ ਸੀ ਹਨਾ ਵੀ ਮੈਂ ਇੱਥੇ ਲਿਆ ਕੇ ਹੋਰ ਵੀ ਪਾਪ ਖੱਟ ਲੂੰ, ਵੀ ਉੱਥੇ ਉਹ ਆ ਦਾਦੀ ਦੇ ਤੇ ਤਾਏ ਚਾਚਿਆਂ ਦੇ ਛਿੱਤਰ ਖਾਂਦੀ ਆ, ਇੱਥੇ ਇਹਦੇ ਖਾਂਦੀ ਆ। ਵੀ ਜੇ ਰੱਬ ਨੇ ਲਿਜਾਣੀ ਸੀ ਮੇਰੀ ਧੀ, ਜੇ ਮੈਨੂੰ ਪਤਾ ਹੁੰਦਾ ਮੈਂ ਵਿਆਹੁੰਦੀ ਨਾ, ਵੀ ਆਹ ਕੁਛ ਹੋ ਜੂ। ਬੜਾ ਉਹ ਦੁੱਖ ਸੁੱਖ ਕਰਦੀ ਆ ਤੇ ਚੱਲ ਨਿੰਮੀ ਕਹਿੰਦੀ ਆ ਕਿ ਤਾਈ ਤੂੰ ਇਹਦਾ ਫਿਕਰ ਨਾ ਕਰੀਂ, ਮੈਂ ਇਹਨੂੰ ਆਪਦੀ ਧੀ ਬਣਾ ਕੇ ਹੀ ਲੈ ਕੇ ਜਾਊਂਗੀ, ਪਰ ਤੂੰ ਹਜੇ ਕਿਸੇ ਕੋਲ ਗੱਲ ਨਾ ਕਰੀਂ। ਉਹ ਕਹਿੰਦੀ ਕਿ ਧੀਏ, ਜੇ ਤੂੰ ਇਹਦਾ ਪੁੰਨ ਖੱਟ ਲਏ ਨਾ ਤਾਂ ਤੈਨੂੰ ਰੱਬ ਮਿਲ ਜੇ, ਵੀ ਮੈਥੋਂ ਝੱਲੀ ਨਹੀਂ ਜਾਂਦੀ ਇਹ, ਵੀ ਇੰਨਾ ਇਹਦੇ ਨਾਲ ਇਹ ਕੁੱਟਮਾਰ ਕਰਦੀ ਹੈਗੀ। ਚਲੋ ਭਈ ਉਹਦੀ ਗੱਲ ਨਾ ਸੁਣ ਕੇ ਕਰਕੇ ਉਹ ਤੇ ਆ ਜਾਂਦੀ ਆ, ਨਿੰਮੀ ਘਰ ਆ ਜਾਂਦੀ ਆ। ਘਰ ਆ ਕੇ ਉਹ ਆਪਦੇ ਹਸਬੈਂਡ ਨੂੰ ਫੋਨ ਕਰਦੀ ਆ। ਫੋਨ ਕਰਕੇ ਉਹਨੂੰ ਸਾਰੀ ਗੱਲ ਦੱਸਦੀ ਆ। ਨਿੰਮੀ ਦੇ ਹਸਬੈਂਡ ਦਾ ਸੁਭਾਅ ਬਹੁਤ ਵਧੀਆ ਹੁੰਦਾ। ਉਹ ਕਹਿੰਦਾ ਵੀ ਆਪਾਂ ਤਾਂ ਦੇਖ ਪੀ ਆਰ ਹੈਗੀ ਆ, ਵੀ ਆਪਾਂ ਇਹਨੂੰ ਗੋਦ ਪਾ ਕੇ ਲੈ ਜਾਂਗੇ। ਚਲੋ ਭਈ ਉਸ ਤੋਂ ਬਾਅਦ ਨਾ ਉਹਨਾਂ ਨੇ ਦੋ ਮਹੀਨੇ ਰਹਿਣਾ ਹੁੰਦਾ ਤੇ ਉਹ ਅਗਲੇ ਦਿਨ ਹੀ ਜਿਹੜੀ ਪ੍ਰੀਤੋ ਦੀ ਮਾਂ ਗੀ ਉਹਨੂੰ ਨਾਲ ਲੈ ਕੇ ਕਚਹਿਰੀਆਂ 'ਚ ਜਾਂਦੇ ਆ ਤੇ ਨਾਲ ਉਹ ਲੈ ਜਾਂਦੇ ਆ ਰਾਣੋ ਨੂੰ। ਪਿੰਡ ਦੇ ਸਰਪੰਚ ਨਾਲ ਗੱਲ ਕਰਦੇ ਆ ਤੇ ਸਰਪੰਚ ਵੀ ਇਸ ਗੱਲ ਤੇ ਸਹਿਮਤੀ ਪ੍ਰਗਟ ਕਰਦਾ। ਉਹ ਕਹਿੰਦਾ ਵੀ ਏਦੂੰ ਚੰਗਾ ਹੋਰ ਕੀ ਆ ਜੇ ਤੂੰ ਇਹਨੂੰ ਇੱਥੋਂ ਨਰਕ ਚੋਂ ਕੱਢੇ। ਚੱਲ ਭਈ ਸਰਪੰਚ ਨੂੰ ਲਿਜਾ ਕੇ ਤੇ ਨਾਲ ਰਾਣੋ ਦੇ ਮਾਮੇ ਨੂੰ ਲਿਜਾ ਕੇ, ਰਾਣੋ ਦੇ ਮਾਮੇ ਨੂੰ ਵੀ ਇਹ ਹੁੰਦਾ ਵੀ ਚੱਲ ਇੱਥੇ ਇਹ ਕੁੱਟਦੀ ਮਾਰਦੀ ਆ, ਮੇਰੇ ਘਰ ਵਾਲੀ ਕੰਮ ਕਰਾਉਂਦੀ ਆ, ਵੀ ਕੁੜੀ ਦਾ ਪੁੰਨ ਸਹੀ, ਵੀ ਨਾਲੇ ਕੈਨੇਡਾ ਵਗ ਜੂ, ਜ਼ਿੰਦਗੀ ਬਣ ਜੂਗੀ। ਤੇ ਭਈ ਕਹਿ ਕਹਾ ਕੇ ਚਲੋ ਸਾਰੇ ਇਕੱਠੇ ਹੋ ਕੇ ਜਾਂਦੇ ਆ ਕਚਹਿਰੀਆਂ 'ਚ, ਵਕੀਲ ਨਾਲ ਗੱਲ ਕਰਕੇ ਤੇ ਉਹ ਨਾ ਫਾਸਟ ਟਰੈਕ ਅਦਾਲਤ ਦੇ ਵਿੱਚ ਉਹ ਆਪਦਾ ਕੇਸ ਆ ਜਿਹੜਾ ਉਹ ਲਾ ਦਿੰਦੇ ਆ ਵੀ ਅਸੀਂ ਗੋਦ ਲੈਣਾ ਚਾਹੁੰਦੇ ਹਾਂ, ਕਿਉਂਕਿ ਕਾਨੂੰਨੀ ਕਾਰਵਾਈ ਕਿਹੜੀ ਆ ਜਿਹੜੀ ਹੈ ਨਾ ਅਦਾਲਤ ਦੇ ਵਿੱਚੋਂ ਜੱਜਾਂ ਤੋਂ ਕਹਿ ਲਓ ਕਾਨੂੰਨ ਜੋ ਬਣੇ ਆ, ਇਜਾਜ਼ਤ ਲੈਣੀ ਪੈਂਦੀ ਆ। ਵੈਸੇ ਤਾਂ ਗੋਦ ਜਦੋਂ ਕੋਈ ਬੱਚਾ ਲੈਣਾ ਹੋਵੇ, ਉਹਦੀ ਪ੍ਰਕਿਰਿਆ ਕਾਫੀ ਲੰਬੀ ਚੱਲ ਜਾਂਦੀ ਆ, ਪਰ ਕੋਈ ਵੀ ਕੰਮ ਨੂੰ ਕਰਨ ਦਾ ਕੋਈ ਫਾਸਟ ਜਿਹੜਾ ਵੇ ਵੀ ਹੁੰਦਾ ਗਾ। ਇਸ ਲਈ ਚਲੋ ਉਹ ਜਦੋਂ ਆਪਦਾ ਕਾਰਵਾਈ ਸ਼ੁਰੂ ਕਰਦੇ ਆ ਅਤੇ ਦਸ ਪੰਦਰਾਂ ਦਿਨਾਂ ਦੇ ਵਿੱਚ ਉਹ ਜਿਹੜੀ ਰਾਣੋ ਆ, ਉਹ ਕਾਨੂੰਨੀ ਤੌਰ 'ਤੇ ਨਿੰਮੀ ਦੀ ਕੁੜੀ ਹੋ ਜਾਂਦੀ ਆ। ਅਤੇ ਫਿਰ ਜਦੋਂ ਉਹਨਾਂ ਨੇ ਜਾਣਾ ਹੁੰਦਾ, ਉਹ ਉਹਦਾ ਪਾਸਪੋਰਟ ਬਣਾਉਂਦੇ ਆ ਅਤੇ ਉਹ ਫਾਈਲ ਆ ਜਿਹੜੀ ਅੰਬੈਸੀ ਦੇ ਵਿੱਚ ਲਾ ਦਿੰਦੇ ਆ। ਅਤੇ ਉਹ ਜਦੋਂ ਉਹਨਾਂ ਦੀ ਇਨਕੁਆਇਰੀ ਹੁੰਦੀ ਆ ਪੂਰੀ, ਜਦੋਂ ਇਨਕੁਆਇਰੀ ਦੇ ਵਿੱਚ ਇੰਟਰਵਿਊ ਹੁੰਦੀ ਆ ਅਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡੇ ਤਾਂ ਆਲਰੇਡੀ ਦੋ ਬੱਚੇ ਹੈਗੇ ਸੀ ਜਿਹੜੇ ਕਿ ਕੈਨੇਡਾ ਤੋਂ ਜੰਮਪਲ ਸੀ, ਵੀ ਤੁਸੀਂ ਇਸ ਕੁੜੀ ਨੂੰ ਕਿਉਂ ਗੋਦ ਲਿਆ? ਤਾਂ ਫਿਰ ਨਿੰਮੀ ਆ ਨਾ ਜਿਹੜੀ, ਉਹ ਝੂਠ ਨਹੀਂ ਬੋਲ ਸਕਦੀ, ਭਾਵੇਂ ਕਿ ਜਜ਼ਬਾਤ ਆ ਜਿਹੜੇ ਉਹ ਕਾਨੂੰਨ ਦੇ ਅੱਗੇ ਕੰਮ ਨਹੀਂ ਕਰਦੇ, ਪਰ ਫਿਰ ਵੀ ਉਹ ਉੱਥੇ ਇਮੋਸ਼ਨਲ ਹੋ ਜਾਂਦੀ ਆ ਅਤੇ ਉਹ ਹੈ ਨਾ ਉੱਥੇ ਅੰਬੈਸੀ ਵਾਲਿਆਂ ਨੂੰ ਸੱਚੀ ਗੱਲ ਦੱਸ ਦਿੰਦੀ ਆ ਵੀ ਮੇਰੀ ਜਾਨ ਤੋਂ ਪਿਆਰੀ ਸਹੇਲੀ ਜਿਹੜੀ ਕਿ ਇਸ ਦੁਨੀਆ ਤੋਂ ਚਲੀ ਗਈ, ਵੀ ਮੈਨੂੰ ਤਾਂ ਉਹਦੇ ਜਾਣ ਦਾ ਦੁੱਖ ਨਹੀਂ ਭੁੱਲਿਆ ਅਤੇ ਵੀ ਉਹਦੀ ਧੀ ਦੀ ਜਿਹੜੀ ਇੱਥੇ ਹਾਲਤ ਸੀ ਵੀ ਮੈਂ ਇਹ ਵੇਖ ਨਹੀਂ ਸਕੀ, ਵੀ ਇੱਕ ਇਨਸਾਨੀਅਤ ਦੇ ਇਨਸਾਨੀਅਤ ਦੇ ਤੌਰ 'ਤੇ ਮੈਂ ਇਹਨੂੰ ਗੋਦ ਪਾ ਕੇ ਲੈ ਕੇ ਜਾਣਾ ਚਾਹੁੰਦੀ ਹਾਂ। ਅਤੇ ਫਿਰ ਨਾ ਜਿਹੜਾ ਇੰਟਰਵਿਊ ਲੈਣ ਵਾਲਾ ਬੰਦਾ ਹੁੰਦਾ, ਉਹ ਵੀ ਦੇਖੋ ਭਾਵੁਕ ਹੋ ਜਾਂਦਾ ਅਤੇ ਉਹ ਉਹਨੂੰ ਐਪਰੀਸ਼ੀਏਟ ਕਰਦਾ ਅਤੇ ਉਹਨਾਂ ਦਾ ਕੇਸ ਆ ਜਿਹੜਾ ਉਹ ਓਕੇ ਹੋ ਜਾਂਦਾ। ਅਤੇ ਫਿਰ ਜਦੋਂ ਉਹ ਦੋ ਮਹੀਨਿਆਂ ਬਾਅਦ ਜਾਂਦੀ ਆ ਨਾ, ਉਹ ਰਾਣੋ ਨੂੰ ਨਾਲ ਲੈ ਕੇ ਜਾਂਦੀ ਆ ਅਤੇ ਕੈਨੇਡਾ ਦੇ ਵਿੱਚ ਜਾ ਕੇ ਰਾਣੋ ਭਮੱਤਰੀ ਉਹਨੂੰ ਲੱਗ ਜਾਂਦੀ ਹੈ ਇੱਕ ਵਾਰ ਤਾਂ, ਕਿਉਂਕਿ ਗੋਹਾ ਸੁੱਟਦੀ, ਕੁੱਟ ਖਾਂਦੀ, ਜਿੱਥੇ ਰੱਜ ਕੇ ਖਾਣ ਨੂੰ ਨਹੀਂ ਸੀ ਮਿਲਦਾ, ਹੁਣ ਨਵੇਂ ਕੱਪੜੇ, ਤਰ੍ਹਾਂ ਤਰ੍ਹਾਂ ਦੇ ਉਹਨੂੰ ਫਲ ਫਰੂਟ। ਅਤੇ ਜਿਹੜੀ ਮਤਲਬ ਨਿੰਮੋ ਆ ਨਾ, ਉਹ ਉਹਦਾ ਬਹੁਤ ਜ਼ਿਆਦਾ ਕਰਦੀ ਆ, ਕਿਉਂਕਿ ਉਹ ਪ੍ਰੀਤੋ ਦਾ ਵੀ ਬਹੁਤ ਕਰਦੀ ਸੀ, ਪ੍ਰੀਤ ਦਾ ਵੀ। ਅਤੇ ਚਲੋ ਉਹਨੂੰ ਮੌਕਾ ਮਿਲਿਆ ਅਤੇ ਅੱਜ ਹੋਰ ਸਵੇਰੇ ਹੋਰ ਸਮਾਂ ਗੁਜ਼ਰਿਆ, ਦੋ ਸਾਲਾਂ ਦੇ ਵਿੱਚ ਜਿਹੜੀ ਰਾਣੋ ਆ ਉਹਦੀ ਜ਼ਿੰਦਗੀ ਹੈ ਜਿਹੜੀ ਬਹੁਤ ਬਦਲ ਜਾਂਦੀ ਆ, ਕਿਉਂਕਿ ਉੱਥੇ ਉਹਨੂੰ ਸਕੂਲ ਲਾ ਦਿੱਤਾ ਜਾਂਦਾ। ਸਕੂਲ ਲਾਉਂਦੇ ਆ, ਵਧੀਆ ਪੜ੍ਹਦੀ ਆ, ਹੁਸ਼ਿਆਰ ਸੀ। ਵੈਸੇ ਵੀ ਇਹੋ ਜਿਹੇ ਊਣੇ ਬੱਚੇ ਹੁੰਦੇ ਆ ਨਾ, ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੇ ਆ। ਬਾਕੀ ਮਾਹੌਲ ਵਧੀਆ ਮਿਲ ਗਿਆ ਸੀ ਅਤੇ ਚਲੋ ਹੁਣ ਨਾ ਨਿੰਮੋ ਦੇ ਮਨ ਨੂੰ ਸਕੂਨ ਹੁੰਦਾ। ਅਤੇ ਨਿੰਮੋ ਦੀ ਇਸ ਦਿਆਲਤਾ ਦੀ, ਇਸ ਇਨਸਾਨੀਅਤ ਦੀ ਮਿਸਾਲ ਆ ਜਿਹੜੀ ਉਹ ਨਿੰਮੋ ਦੇ ਪੇਕੇ ਸਹੁਰੇ ਅਤੇ ਆਸੇ-ਪਾਸੇ ਦੇ ਬਹੁਤ ਪਿੰਡਾਂ ਵਿੱਚ ਇਹ ਫੈਲੀ ਗੱਲ। ਅਖਬਾਰਾਂ 'ਤੇ ਵੀ ਖਬਰਾਂ ਆਈਆਂ ਅਤੇ ਕੈਨੇਡਾ ਦਾ ਨਾ ਇੱਕ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਰੇਡੀਓ 'ਤੇ, ਉਹਦੇ ਵਿੱਚ ਵੀ ਜਿਹੜੀ ਨਿੰਮੀ ਦੀ ਇੰਟਰਵਿਊ ਲਈ ਗਈ, ਨਿੰਮੀ ਤੋਂ ਪੁੱਛਿਆ ਗਿਆ ਅਤੇ ਨਿੰਮੀ ਨੇ ਹਰ ਇੱਕ ਥਾਂ ਇਹੋ ਹੀ ਗੱਲ ਕਹੀ ਕਿ ਮੇਰੀ ਜਾਨ ਤੋਂ ਪਿਆਰੀ ਸਹੇਲੀ ਜਿਹੜੀ ਕਿ ਮੇਰੇ ਨਾਲੋਂ ਇਹੋ ਜਿਹੀ ਵਿਛੜੀ ਅਤੇ ਮੌਤ ਨੂੰ ਗਲ ਲਾ ਲਿਆ ਉਹਨੇ, ਵੀ ਜੇ ਮੈਂ ਉਹਦੀ ਧੀ ਲਈ ਇੰਨਾ ਕੁ ਮੈਨੂੰ ਰੱਬ ਨੇ ਇਸ ਜੋਗੀ ਕੀਤਾ ਵੀ ਮੈਂ ਉਹਦੀ ਧੀ ਲਈ ਕੁਛ ਕਰ ਸਕੀ ਅਤੇ ਵੀ ਮੈਨੂੰ ਇਸ ਗੱਲ ਦਾ ਸਕੂਨ ਮਿਲਿਆ। ਅੱਜ ਹੁਣ ਜਿਹੜੀ ਰਾਣੋ ਆ ਉਹ ਨਿੰਮੀ ਦੀ ਧੀ ਬਣ ਕੇ ਉਹਦੇ ਨਾਲ ਰਹਿ ਰਹੀ ਆ ਅਤੇ ਨਿੰਮੀ ਦੇ ਬੱਚਿਆਂ ਨੇ ਵੀ ਕਦੇ ਉਹਦਾ ਕੋਈ ਸ਼ਰੀਕਾ ਨਹੀਂ ਕੀਤਾ, ਕਿਉਂਕਿ ਨਿੰਮੀ ਦੀ ਪਰਵਰਿਸ਼ ਹੀ ਇਹ ਇਹੋ ਜਿਹੀ ਸੀ ਅਤੇ ਨਾ ਹੀ ਨਿੰਮੀ ਦੇ ਕਿਸੇ ਰਿਸ਼ਤੇਦਾਰ ਜਾਂ ਸਹੁਰਿਆਂ ਨੇ ਇਸ ਗੱਲ ਦਾ ਕੋਈ ਗੁੱਸਾ ਗਿਲਾ ਕੀਤਾ ਵੀ ਤੂੰ ਹੈ ਨਾ ਇਹ ਕੀ ਕਰ ਰਹੀ ਆ।
ਵੀ ਦੇਖੋ, ਕਿਸੇ ਵੀ ਇਨਸਾਨ ਜਾਂ ਕਹਿ ਲਓ ਬੱਚੇ ਦੀ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਰੌਣਕ ਲਿਆ ਸਕਦੇ ਹਾਂ, ਕੋਈ ਖੁਸ਼ੀ ਲਿਆ ਸਕਦੇ ਹਾਂ, ਤਾਂ ਸਾਨੂੰ ਜ਼ਰੂਰ ਆ ਜਿਹੜਾ ਯੋਗਦਾਨ ਆ ਉਹ ਪਾਉਣਾ ਚਾਹੀਦਾ। ਨਿੰਮੀ ਦੇ ਘਰ ਦੋ ਬੱਚੇ ਸੀ, ਪੈਸੇ ਨਾਲ ਪੈਸਾ ਸੀ, ਸਭ ਕੁਝ ਸੀ। ਉਹਨੇ ਇੱਕ ਇਹੋ ਜਿਹੀ ਬੇਬਸ ਕੁੜੀ ਨੂੰ ਗੋਦ ਲਿਆ, ਉਹਦੀ ਜ਼ਿੰਦਗੀ ਬਦਲ ਗਈ। ਵੀ ਇਸ ਤਰ੍ਹਾਂ ਜੇ ਕੋਈ ਇਨਸਾਨ ਕਿਸੇ ਲਈ ਕੁਝ ਕਰ ਸਕਦਾ ਨਾ, ਤਾਂ ਉਹਨੂੰ ਜ਼ਰੂਰ ਕਰਨਾ ਚਾਹੀਦਾ। ਜੇ ਨਿੰਮੀ ਇਹ ਸੋਚ ਕੇ ਮਦਦ ਕਰ ਦਿੰਦੀ, ਚਾਰ ਪੈਸੇ ਦੇ ਦਿੰਦੀ ਵੀ ਮੈਨੂੰ ਪੈਸੇ ਦੇ ਜਾਂਦੀ ਆ, ਤਾਂ ਉਹ ਪੈਸੇ ਵੀ ਉਹਦੀ ਮਾਮੀ ਨੇ ਹੀ ਹੜੱਪਣੇ ਸੀ, ਕਿਉਂਕਿ ਪੈਸੇ ਪਿੱਛੇ ਤਾਂ ਦੁਨੀਆ ਅੱਜ ਕੱਲ੍ਹ ਪਾਗਲ ਹੋਈ ਪਈ ਆ। ਵੀ ਤੁਹਾਨੂੰ ਕਿਵੇਂ ਲੱਗਿਆ ਨਿੰਮੀ ਦਾ ਫੈਸਲਾ? ਕੀ ਤੁਸੀਂ ਨਿੰਮੀ ਬਾਰੇ ਕੀ ਕਹਿਣਾ ਚਾਹੋਗੇ? ਤੇ ਜਿਹੜੀ ਰਾਣੋ ਸੀ, ਉਹਦੀ ਮਾਮੀ ਤੇ ਦਾਦੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਜਾਂਦੇ ਜਾਂਦੇ ਆਪਾਂ ਇਸ ਤੋਂ ਪਹਿਲਾਂ ਵਾਲੀ ਜੋ ਕਹਾਣੀ ਆ, ਉਹਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੋਂ ਪਹਿਲਾ ਕਮੈਂਟ ਹੈ ਨੱਥਾ ਸਿੰਘ ਦਿਓਲ, ਇਹ ਮੇਰੇ ਵੀਰ ਨੇ ਕੁਰੜ ਛਾਪੇ ਤੋਂ। ਕਹਾਣੀ ਬਹੁਤ ਵਧੀਆ ਸਿਸਟਰ ਕਿਰਨਾ, ਤੇਰੀ ਉਮਰ ਲੰਮੀ ਹੋਵੇ। ਨੱਥਾ ਸਿੰਘ, ਮਿਸਜ ਸੁਖਪ੍ਰੀਤ ਕੌਰ, ਕੁਰੜ ਛਾਪੇ ਤੋਂ। ਇਹਨਾਂ ਮੇਰੇ ਵੀਰ ਨੇ ਤੇ ਭਰਜਾਈ ਨੇ ਕਮੈਂਟ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਗਦੀਸ਼ ਕੁਮਾਰ, ਕਹਾਣੀ ਬਹੁਤ ਹੀ ਵਧੀਆ ਹੈ। ਵਿਛੜੇ ਹੋਏ ਪਿਤਾ ਨੂੰ ਹੋਲੇ ਮਹੱਲੇ ਵਿਖੇ ਤਾਏ ਭਤੀਜੇ ਨੇ ਆਪਣੀ ਸੂਝ-ਬੂਝ ਨਾਲ ਲੱਭ ਹੀ ਲਿਆ। ਸੰਦੀਪ ਕੌਰ, ਬਹੁਤ ਵਧੀਆ ਕਹਾਣੀ ਭੈਣ ਜੀ। ਰੇਸ਼ਮ ਸਿੰਘ, ਮਨਘੜਤ ਗੱਲਾਂ ਪੈਸੇ ਬਣਾਉਣ ਵਾਸਤੇ। ਦੇਖੋ, ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ, ਇਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਨਾ ਹੀ ਅਸੀਂ ਕਿਸੇ ਤੇ ਕੋਈ ਗਲਤ ਇਲਜ਼ਾਮ ਲਗਾਉਣੇ ਆ। ਮੈਨੂੰ ਇਹ ਲੱਗਦਾ ਵੀ ਜੇ ਤੁਹਾਡੇ 'ਚ ਕਲਾ ਹੈਗੀ ਆ, ਵੀ ਤੁਸੀਂ ਇੱਕ ਨੰਬਰ ਦੇ, ਮਤਲਬ ਕਹਿ ਲਓ ਇੱਕ ਨੰਬਰ ਦਾ ਪੈਸਾ ਤੇ ਦੋ ਨੰਬਰ ਦਾ ਪੈਸਾ ਕਮਾਉਣ 'ਚ ਫਰਕ ਹੁੰਦਾ। ਜੇ ਤੁਸੀਂ ਮਿਹਨਤ ਕਰਕੇ ਪੈਸਾ ਕਮਾ ਸਕਦੇ ਹੋ, ਤਾਂ ਸੋਸ਼ਲ ਮੀਡੀਆ ਜਿਹੜਾ ਉਹ ਤੁਹਾਡੇ ਲਈ ਵੀ ਖੁੱਲ੍ਹਾ, ਤੁਸੀਂ ਵੀ ਕਮਾ ਸਕਦੇ ਹੋ। ਪਰ ਮੈਨੂੰ ਇੰਨਾ ਪਤਾ ਵੀ ਮੈਂ ਕੁਛ ਵੀ ਗਲਤ ਨਹੀਂ ਕਰ ਰਹੀ। ਬਾਕੀ ਦੁਨੀਆ 'ਤੇ ਬਹੁਤ ਕੁਛ ਚੱਲ ਰਿਹਾ। ਜੇ ਤੁਸੀਂ ਕਿਸੇ ਨੂੰ ਕਹਿਣਾ ਹੀ ਆ ਨਾ, ਉਹਨਾਂ ਨੂੰ ਕਹੋ ਜਿਹੜੇ ਬਹੁਤ ਘਟੀਆ ਤੋਂ ਘਟੀਆ ਕੰਮ ਦੁਨੀਆ 'ਤੇ ਹੋ ਰਹੇ ਆ। ਨਰਿੰਦਰ ਕੌਰ, nice story. ਅੱਗੇ ਪੰਜਾਬ ਅਠਾਰਾਂ ਸੌ ਉਣਾਨਵੇਂ ਆਈਡੀ ਤੋਂ, ਜਿਉਂਦੀ ਰਹਿ ਭੈਣੇ, ਵਾਹਿਗੁਰੂ ਤਰੱਕੀ ਬਖਸ਼ੇ। ਗੱਗੂ ਗਿੱਲ, ਇਹਨਾਂ ਨੇ ਇਮੋਜੀ ਭੇਜੇ ਨੇ। ਬਾਈ ਜੀ, ਬਹੁਤ ਵਧੀਆ ਕਹਾਣੀ ਭੈਣ ਜੀ। ਅੱਗੇ Happy Singh, Happy Singh, very emotional story sister. Jarnail Singh Bhagta ਭਾਈ, ਬਹੁਤ ਹੀ ਵਧੀਆ ਕਹਾਣੀ ਲੱਗੀ ਹੈ ਜੀ। Rajkumar, very good story. Vanita Rani, very nice. Ram Singh, ਬਹੁਤ ਵਧੀਆ ਕਹਾਣੀ ਸੁਣ ਕੇ ਵਧੀਆ ਲੱਗਿਆ, ਕਹਾਣੀ ਦਾ ਸੁਖਦ ਅੰਤ ਹੋਇਆ, ਵਿਛੋੜੇ ਤੋਂ ਬਾਅਦ ਮਿਲਾਪ। ਰਾਮ ਸਿੰਘ ਟੇਲਰ, ਪਿੰਡ ਫੁੱਲੋ ਮਿੱਠੀ ਤੋਂ। ਕਸ਼ਮੀਰ ਖੱਖ, ਵੈਰੀ ਨਾਈਸ। ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ ਇਹਨਾਂ ਨੇ ਇਮੋਜੀ ਭੇਜਿਆ। ਅਵਤਾਰ ਕੌਰ, ਸਟੋਰੀ ਬਹੁਤ ਵਧੀਆ ਹੈ ਜੀ। ਅੱਗੇ ਬਲਜਿੰਦਰ ਸਿੰਘ, ਨਾਈਸ ਸਟੋਰੀ। ਅੱਗੇ Raj, very nice story ma'am. Kuldeep Singh, ਬਹੁਤ ਵਧੀਆ ਕਹਾਣੀ ਹੈ ਭੈਣ ਜੀ, ਫਿਰੋਜ਼ਪੁਰ ਲੱਧੂਵਾਲਾ ਤੋਂ ਸਾਰਾ ਪਰਿਵਾਰ ਸੁਣਦੇ ਹਾਂ। ਧੰਨਵਾਦ ਤੁਹਾਡਾ ਬਹੁਤ ਬਹੁਤ ਮੈਨੂੰ ਸਪੋਰਟ ਕਰਨ ਲਈ। ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ। ਅੱਗੇ ਗੁਰਪ੍ਰੀਤ ਸਿੰਘ, ਗੁੱਡ ਸਟੋਰੀ ਜੀ। Doctor Ajaib Gharat, good story sister ਜੀ। ਵੀਰਪਾਲ ਬਰਾੜ, ਬਹੁਤ ਹੀ ਦਰਦ ਭਰੀ ਕਹਾਣੀ। ਕਿਰਨ, ਸਾਡੇ ਨਾਲ ਵੀ ਕੁਝ ਇੱਦਾਂ ਹੀ ਹੋਇਆ। ਮੇਰਾ ਨਾਨਾ ਜੀ ਹਜ਼ੂਰ ਸਾਹਿਬ ਗਏ, ਮੁੜ ਕੇ ਘਰ ਨਹੀਂ ਆਏ। ਮੇਰੀ ਮੰਮੀ ਦੀ ਉਮਰ ਉਦੋਂ ਤਿੰਨ ਸਾਲ ਤਿੰਨ ਮਹੀਨੇ ਦੀ ਸੀ। ਵੀਹ ਸਾਲ ਤੱਕ ਭਾਲ ਕੀਤੀ ਪਰ ਨਹੀਂ ਮਿਲੇ। ਮੰਮੀ ਹੁਣੀ ਦੋ ਹੀ ਭੈਣਾਂ ਸੀ ਆਪਣੀ ਮਾਂ ਦੀਆਂ, ਦੋ ਹਜ਼ਾਰ ਤੇਰ੍ਹਾਂ 'ਚ ਆਪਾਂ ਨੂੰ ਛੱਡ ਗਈ। ਬਹੁਤ ਦੁੱਖ ਲੱਗਿਆ ਭੈਣੇ ਸੁਣ ਕੇ। ਭਾਵੇਂ ਕਿ ਆਪਾਂ WhatsApp 'ਤੇ ਜੁੜੇ ਹਾਂ, ਆਪਣੀ ਚੱਲ ਗੱਲ ਵੀ ਹੋ ਜਾਂਦੀ ਹੈ, ਪਰ ਇੰਨੀ ਕਦੇ ਗੱਲ ਨਹੀਂ ਹੋਈ। WhatsApp 'ਤੇ ਮੈਂ ਇਸ ਬਾਰੇ ਗੱਲ ਕਰੂੰਗੀ ਤੁਹਾਡੇ ਨਾਲ, ਫਿਰ ਮੈਂ ਇਹਨੂੰ ਸ਼ੇਅਰ ਕਰੂੰਗੀ ਆਪਣੇ ਗਰੁੱਪ 'ਤੇ। ਹਰਵੰਸ ਕਲਿਆਣ, ਜ਼ਿੰਦਗੀ ਵਿੱਚ ਘਾਬਰਨਾ ਨਹੀਂ ਚਾਹੀਦਾ। ਵੈਰੀ ਨਾਈਸ ਸਟੋਰੀ ਸਿਸਟਰ ਜੀ। ਅਮਨਦੀਪ ਖਾਲਸਾ, ਵਾਹਿਗੁਰੂ ਜੀ। Garry Sran, very nice story. Sukhdeep Kaur Kalsian Raikot ਤੋਂ। Jess Kaur, sad story, always believe in Baba ji. Navjot Kaur, very good story sister ਜੀ, ਗੁਰਾ ਥਾਂਦੇਵਾਲਾ ਮੁਕਤਸਰ ਸਾਹਿਬ ਤੋਂ। ਹਰਦੇਵ ਸਿੰਘ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਦਾ ਸ਼ੁਕਰਾਨਾ ਸੁਰਜੀਤ ਦੇ ਘਰ ਆਉਣ ਲਈ। ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ ਗੁਰਦਾਸਪੁਰ ਤੋਂ, ਕਰਜ਼ੇ ਨਾਲ ਤਾਂ ਬਹੁਤ ਲੋਕਾਂ ਨੇ ਖੁਦਕੁਸ਼ੀ ਕੀਤੀ ਹੈ, ਪਰ ਮੈਂ ਤਾਂ ਇਹੀ ਕਹਾਂਗੀ ਕਿ ਘੱਟ ਖਾ ਲਓ ਪਰ ਕਰਜ਼ਾ ਨਾ ਚੁੱਕੋ। Balwinder Kaur, I respect you but every day same thing ਜੀ। ਕਰਨਲ ਭੰਗੂ, ਪਤਾ ਨਹੀਂ ਇਹਨਾਂ ਨੇ ਕੀ ਲਿਖਿਆ, ਮੈਨੂੰ ਸਮਝ ਨਹੀਂ ਆਉਂਦੀ, ਸਮਝ ਨਹੀਂ ਆ ਰਹੀ ਇਹਨਾਂ ਦੇ ਕਮੈਂਟ ਦੀ, ਕੀ ਕਿਹਾ ਇਹਨਾਂ ਨੇ। New fashion boutique, nice story ਜੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।